ਬਸ ਭਰਾ ਨਾਲ ਹੀ ਬਸ ਮੁੜ ਕੇ ਮੰਮੀ, ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਹੈ ਜੀ।
ਆਪ ਦਾ ਬਹੁਤ ਧੰਨਵਾਦ ਕਰਦਾ ਹਾਂ SSF ਦਾ, ਜਿਨ੍ਹਾਂ ਮੇਰਾ ਵਿਚਾਰਾ ਭਰਾ ਮਿਲਾਤਾ। ਗੱਲ ਕੋਈ ਨਹੀਂ, ਬਸ ਮਾੜਾ ਜਿਹਾ ਦਬਕਾ ਮਾਰਿਆ ਇਹਨੂੰ, ਇਸੇ ਗੱਲੋਂ ਮਾੜਾ ਜਿਹਾ ਚੱਲ ਗਿਆ। ਕੁਛ ਵੀ ਨਹੀਂ, ਗੱਲ ਕੋਈ ਨਹੀਂ ਇਹੋ ਜਿਹੀ ਹੈਗੀ। ਦਾਨ ਤੋਂ ਵੱਧ ਕੇ ਕੀ ਆ, ਜਿਨ੍ਹਾਂ ਸਾਨੂੰ ਵਿਛੜਿਆ ਭਰਾ ਮਿਲਾਤਾ। ਇਹਦੇ ਸੁਰੱਖਿਆ ਵਾਸਤੇ ਹੈਗੀ ਹੈਗੀ ਆ, ਬਾਕੀ ਜਿਹੜੇ ਵਿਛੜਿਆ ਮਿਲਾਉਂਦੀ ਉਹ ਸਾਰਿਆਂ ਨਾਲੋਂ ਵਧੀਆ ਗੱਲ ਹੈ। ਬਹੁਤ ਵਧੀਆ ਕੰਮ ਕੀਤਾ।
ਕਰਨਵੀਰ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਕੀ ਵਡਾਲੀ ਜੀ।
ਕਿੱਦਾਂ ਪਹੁੰਚੇ ਇੱਥੇ ਖੰਨੇ?
ਤੁਰ ਕੇ ਜੀ।
ਕੀ ਗੱਲ ਕੀ ਹੋਈ ਸੀਗੀ?
ਹਾਂਜੀ।
ਕੀ ਗੱਲ ਹੋਈ ਸੀ ਜਿਹੜਾ ਉੱਥੋਂ ਇੱਥੇ?
ਗੱਲ ਬਸ ਭਰਾ ਨਾਲ ਹੀ ਬਸ ਮੁੜ ਕੇ ਮੰਮੀ, ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਹੈ ਜੀ।
ਅੱਛਾ।
ਤੇ ਮੁੜ ਕੇ ਭਰਾ ਨਾਲ ਹੀ ਮੁੜ ਕੇ ਇਦਾਂ ਹੀ ਆ ਗਏ ਜੀ। ਗੱਲ ਗਲੀ ਮਾਰੀ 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 ਮੋਟੀ ਇੱਕ ਅੱਧੀ ਕੱਢ ਗਈ।
ਅੱਛਾ, ਤੇ ਹੁਣ ਕਿੰਨਾ ਕੁ ਖੁਸ਼ ਹੋ ਜਿਹੜੀ SSF ਨੇ ਤੁਹਾਨੂੰ ਘਰ ਵਾਪਸੀ ਤੁਹਾਡੀ ਕਰਵਾਈ ਹੈ?
ਹੁਣ ਬਸ ਇੰਨਾ ਹੀ ਆ ਜੀ, ਬਸ ਪੂਰਾ ਖੁਸ਼ ਹਾਂ ਜੀ, ਘਰ ਹੀ ਚੱਲੇ ਆ ਵਾਪਸੀ ਫੇਰ।
ਬਲਜਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ, ਅਸੀਂ ਗੁਰੂ ਕੀ ਵਡਾਲੀ ਛਿਆੜੇ ਦੇ, ਅੰਮ੍ਰਿਤਸਰ।
ਡਿਸਟ੍ਰਿਕਟ ਅੰਮ੍ਰਿਤਸਰ।
ਅੰਮ੍ਰਿਤਸਰ। ਹਾਂਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜਿਹੜਾ ਤੁਹਾਡਾ ਭਰਾ ਇੱਥੇ ਪਹੁੰਚ ਗਿਆ ਸੀ ਤੇ ਹੁਣ ਕਿੱਦਾਂ ਵਾਪਸੀ ਹੋ ਰਹੀ ਹੈ?
ਭਾਈ, ਪਹਿਲਾਂ ਤਾਂ punjab police ਦਾ ਬਹੁਤ ਧੰਨਵਾਦ ਕਰਦਾ ਹਾਂ SSF ਦਾ, ਜਿਨ੍ਹਾਂ ਮੇਰਾ ਵਿਚਾਰਾ ਭਰਾ ਮਿਲਾਤਾ। ਹਾਂਜੀ, ਤੇ ਸਰ ਇਹ ਮਾੜੀ ਜਿਹੀ ਗੱਲ ਕੋਈ ਨਹੀਂ, ਬਸ ਮਾੜਾ ਜਿਹਾ ਦਬਕਾ ਮਾਰਿਆ ਇਹਨੂੰ, ਇਸੇ ਗੱਲੋਂ ਮਾੜਾ ਜਿਹਾ ਚੱਲ ਗਿਆ। ਕੁਛ ਵੀ ਨਹੀਂ, ਗੱਲ ਕੋਈ ਨਹੀਂ ਇਹੋ ਜਿਹੀ ਹੈਗੀ। ਤੇ ਪਤਾ ਨਹੀਂ ਲੱਗਾ ਸਾਨੂੰ ਤਾਂ ਰਾਤੀ 12:30 ਵਜੇ SF staff ਵੱਲੋਂ ਫੋਨ ਆਇਆ ਕਿ ਤੁਹਾਡਾ ਕੋਈ ਬ੍ਰਦਰ ਗਵਾਚਾ ਆ, ਕਿੱਥੋਂ ਬੋਲਦੇ ਤੁਸੀਂ? ਇਹਨਾਂ ਫੇਸਬੁੱਕ ਤੋਂ ਮੇਰਾ ਨੰਬਰ ਕੱਢਿਆ, ਫੋਟੋ ਦੇ ਨਾਲ ਨੰਬਰ ਪਾਇਆ, ਫੇਸਬੁੱਕ ਤੇ ਪਾਈ ਸੀ ਫੋਟੋ ਮੈਂ। ਇਹਨਾਂ ਮੈਨੂੰ ਕਾਲ ਕੀਤੀ ਤੇ ਮੈਂ ਹਾਂਜੀ ਹਾਂਜੀ, ਇਹਦਾ ਨਾਮ ਪੁੱਛਿਆ, ਐਡਰੈਸ ਪੁੱਛਿਆ ਤੇ ਦੱਸਿਆ। ਫਿਰ ਮੈਂ ਹਾਂਜੀ ਇਹੋ ਹੀ ਹੈ ਜੀ। ਹਾਂਜੀ।
ਤੇ ਕੋਈ ਪੋਸਟ ਤੁਸੀਂ ਗੁੰਮਸ਼ੁਦਾ ਦੀ ਪਾਈ ਸੀ? ਕਦੋਂ ਦਾ ਇਹ ਹੋਇਆ ਸੀਗਾ?
ਜੀ, ਇਹ 12 ਫਰਵਰੀ ਦਾ ਹੋਇਆ ਸੀ।
ਅੱਛਾ।
ਹਾਂਜੀ, ਗੁੰਮਸ਼ੁਦਾ ਦੀ ਪੋਸਟ ਪਾਈ ਸੀ ਮੈਂ।
ਪੁਲਿਸ ਮੁਲਾਜ਼ਮਾਂ ਨੇ ਜਿਹੜੇ ਹੈਗੇ SSF ਵਾਲੇ ਨੇ, ਇਹਨਾਂ ਨੇ ਦੇਖੀ ਫਿਰ?
ਹਾਂਜੀ ਹਾਂਜੀ, ਇਹਨਾਂ ਫੋਟੋ ਦੇਖੀ ਤੇ ਨਾਲੇ ਇਹਨਾਂ ਨੂੰ ਰਸਤੇ 'ਚ ਵੇਖਿਆ ਨਾ, ਤੇ ਉਹਨਾਂ ਫਿਰ ਫੋਟੋ ਵੇਖੀ ਫੇਸਬੁੱਕ ਤੇ, ਤੇ ਇਹਨਾਂ ਉਹ ਫੋਟੋ ਫੇਸਬੁੱਕ ਤੋਂ ਫੋਟੋ ਦਾ ਨੰਬਰ ਚੁੱਕਿਆ ਤੇ ਮੈਨੂੰ ਕਾਲ ਕੀਤੀ ਨਾ ਉਸੇ ਵੇਲੇ।
ਅੱਛਾ।
ਤੇ ਮੈਂ ਕਾਲ ਚੁੱਕ ਕੇ ਦੱਸਿਆ ਵੀ ਤੁਹਾਡਾ ਬ੍ਰਦਰ, ਮੈਂ ਹਾਂਜੀ ਹਾਂਜੀ, ਇਹਦਾ ਕਰਕੇ ਸਾਰੀ ਗੱਲ ਹੋਈ ਆ। ਰਾਤ 11:30 ਤੋਂ ਲੈ ਕੇ 12:30 ਵਜੇ ਤੱਕ ਇਹ ਗੱਲ ਹੁੰਦੀ ਰਹੀ ਆ ਵੀ ਸੱਚੀ ਤੁਹਾਡਾ ਬ੍ਰਦਰ ਹੈ, ਕਿੱਥੇ ਗਿਆ ਸੀ, ਕੀ ਹਿਸਾਬ ਕਿਤਾਬ ਹੈ ਜੀ।
ਤੇ ਜਿੱਦਾਂ ਕਿ ਜਿਹੜੀ ਐਸਐਸਐਫ ਜਿਹੜੀ ਹੈਗੀ ਆ ਫੋਰਸ ਹੈਗੀ ਆ, ਸੜਕ ਸੁਰੱਖਿਆ ਲਈ ਬਣੀ ਹੈ, ਲੇਕਿਨ ਇਦਾਂ ਦਾ ਇੱਕ ਇਨਸਾਨੀਅਤ ਦੀ ਮਿਸਾਲ ਵੀ ਪੈਦਾ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਤੁਹਾਡੇ ਵਿਛੜੇ ਭਰਾ ਨੂੰ ਦੁਬਾਰਾ ਮਿਲਾਇਆ, ਉੱਤੇ ਕੀ ਕਹੋ?
ਹਾਂਜੀ। ਮਹਾਰਾਜ, ਇਹ ਵਰਦਾਨ ਤੋਂ ਵੱਧ ਕੇ ਕੀ ਆ ਜਿੰਨਾ ਸਾਨੂੰ ਵਿਛੜਿਆ ਭਰਾ ਮਿਲਾਤਾ। ਇਹਦੇ ਸੁਰੱਖਿਆ ਸੁਰੱਖਿਆ ਵਾਸਤੇ ਹੈਗੀ ਹੈਗੀ ਆ, ਬਾਕੀ ਜਿਹੜੇ ਵਿਛੜਿਆ ਮਿਲਾਉਂਦੀ ਉਹ ਸਾਰਿਆਂ ਨੂੰ ਵਧੀਆ ਗੱਲ ਹੈ। ਬਹੁਤ ਵਧੀਆ ਕੰਮ ਕੀਤਾ ਪੰਜਾਬ police ਨੇ, ਉਹ ਸੌਰੀ ਐਸਐਫ ਨੇ, ਤੇ ਸੀਐਮਐਸਓ ਦਾ ਬਹੁਤ ਧੰਨਵਾਦ ਹੈ ਜਿਹੜੇ ਗੱਡੀਆਂ ਚਲਾ ਕੇ ਜੋ ਵਿਛੜਿਆ ਮਿਲਾਉਂਦੀ ਆ ਤੇ ਜਿਹੜੇ ਕੋਈ ਨੁਕਸਾਨ ਹੁੰਦਾ ਕਿਸੇ ਦਾ ਉਹ ਵੀ ਪੂਰਾ ਕਰਦੀ ਹੈ, ਮਤਲਬ ਕਿ ਨੁਕਸਾਨ ਨਹੀਂ ਹੋਣ ਦਿੰਦੀ ਕਿਸੇ ਦਾ ਵੀ।
ਬਸ ਭਰਾ ਨਾਲ ਹੀ ਬਸ ਮੁੜ ਕੇ ਮੰਮੀ, ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਹੈ ਜੀ।
ਪੰਜਾਬ police ਦਾ ਬਹੁਤ ਧੰਨਵਾਦ ਕਰਦਾ ਹਾਂ ਐਸਐਸਐਫ ਦਾ ਜਿੰਨਾ ਮੇਰਾ ਵਿਚਾਰਾ ਭਰਾ ਮਿਲਾਤਾ। ਗੱਲ ਕੋਈ ਨਹੀਂ, ਬਸ ਮਾੜਾ ਜਿਹਾ ਦਬਕਾ ਮਾਰਿਆ ਇਹਨੂੰ, ਇਸੇ ਗੱਲੋਂ ਮਾੜਾ ਜਿਹਾ ਚੱਲ ਗਿਆ। ਕੁਛ ਵੀ ਨਹੀਂ, ਗੱਲ ਕੋਈ ਨਹੀਂ ਇਹੋ ਜਿਹੀ ਹੈਗੀ। ਵਰਦਾਨ ਤੋਂ ਵੱਧ ਕੇ ਕੀ ਆ ਜਿੰਨਾ ਸਾਨੂੰ ਵਿਛੜਿਆ ਭਰਾ ਮਿਲਾਤਾ। ਇਹਦੇ ਸੁਰੱਖਿਆ ਸੁਰੱਖਿਆ ਵਾਸਤੇ ਹੈਗੀ ਹੈਗੀ ਆ, ਬਾਕੀ ਜਿਹੜੇ ਵਿਛੜਿਆ ਮਿਲਾਉਂਦੀ ਉਹ ਸਾਰਿਆਂ ਨੂੰ ਵਧੀਆ ਗੱਲ ਹੈ। ਬਹੁਤ ਵਧੀਆ ਕੰਮ ਕੀਤਾ।
ਕਰਨਵੀਰ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਕੀ ਵਡਾਲੀ ਜੀ।
ਕਿੱਦਾਂ ਪਹੁੰਚੇ ਇੱਥੇ ਖੰਨੇ?
ਤੁਰ ਕੇ ਜੀ।
ਕੀ ਗੱਲ ਕੀ ਹੋਈ ਸੀਗੀ?
ਹਾਂਜੀ।
ਕੀ ਗੱਲ ਹੋਈ ਸੀ ਜਿਹੜਾ ਉੱਥੋਂ ਇੱਥੇ?
ਗੱਲ ਬਸ ਭਰਾ ਨਾਲ ਹੀ ਬਸ ਮੁੜ ਕੇ ਮੰਮੀ, ਪਹਿਲਾਂ ਤੇ ਮੰਮੀ ਡੈਡੀ ਦੀ ਡੈਥ ਹੋਈ ਹੈ ਜੀ।
ਅੱਛਾ।
ਤੇ ਮੁੜ ਕੇ ਭਰਾ ਨਾਲ ਹੀ ਮੁੜ ਕੇ ਇਦਾਂ ਹੀ ਆ ਗਏ ਜੀ। ਗੱਲ ਗਲੀ ਮਾਰੀ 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 ਮੋਟੀ ਇੱਕ ਅੱਧੀ ਕੱਢ ਗਈ।
ਅੱਛਾ, ਤੇ ਹੁਣ ਕਿੰਨਾ ਕੁ ਖੁਸ਼ ਹੋ ਜਿਹੜੀ ਐਸਐਸਐਫ ਨੇ ਤੁਹਾਨੂੰ ਘਰ ਵਾਪਸੀ ਤੁਹਾਡੀ ਕਰਵਾਈ ਹੈ?
ਹੁਣ ਬਸ ਇੰਨਾ ਹੀ ਆ ਜੀ, ਬਸ ਪੂਰਾ ਖੁਸ਼ ਹਾਂ ਜੀ, ਘਰ ਹੀ ਚੱਲੇ ਆ ਵਾਪਸੀ ਫੇਰ।
ਬਲਜਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ, ਅਸੀਂ ਗੁਰੂ ਕੀ ਵਡਾਲੀ ਛਿਆੜੇ ਦੇ, ਅੰਮ੍ਰਿਤਸਰ।
ਡਿਸਟ੍ਰਿਕਟ ਅੰਮ੍ਰਿਤਸਰ।
ਅੰਮ੍ਰਿਤਸਰ। ਹਾਂਜੀ।
ਅੱਛਾ, ਕੀ ਘਟਨਾ ਵਾਪਰੀ ਹੈ ਜਿਹੜਾ ਤੁਹਾਡਾ ਭਰਾ ਇੱਥੇ ਪਹੁੰਚ ਗਿਆ ਸੀ ਤੇ ਹੁਣ ਕਿੱਦਾਂ ਵਾਪਸੀ ਹੋ ਰਹੀ ਹੈ?
ਭਾਈ, ਪਹਿਲਾਂ ਤਾਂ punjab police ਦਾ ਬਹੁਤ ਧੰਨਵਾਦ ਕਰਦਾ ਹਾਂ ਐਸਐਸਐਫ ਦਾ ਜਿੰਨਾ ਮੇਰਾ ਵਿਚਾਰਾ ਭਰਾ ਮਿਲਾਤਾ। ਹਾਂਜੀ, ਤੇ ਸਰ ਇਹ ਮਾੜੀ ਜਿਹੀ ਗੱਲ ਕੋਈ ਨਹੀਂ, ਬਸ ਮਾੜਾ ਜਿਹਾ ਦਬਕਾ ਮਾਰਿਆ ਇਹਨੂੰ, ਇਸੇ ਗੱਲੋਂ ਮਾੜਾ ਜਿਹਾ ਚੱਲ ਗਿਆ। ਕੁਛ ਵੀ ਨਹੀਂ, ਗੱਲ ਕੋਈ ਨਹੀਂ ਇਹੋ ਜਿਹੀ ਹੈਗੀ। ਤੇ ਪਤਾ ਨਹੀਂ ਲੱਗਾ ਸਾਨੂੰ ਤਾਂ ਰਾਤੀ 12:30 ਵਜੇ ਐਸਐਫ ਸਟਾਫ ਵੱਲੋਂ ਫੋਨ ਆਇਆ ਕਿ ਤੁਹਾਡਾ ਕੋਈ ਬ੍ਰਦਰ ਗਵਾਚਾ ਆ, ਕਿੱਥੋਂ ਬੋਲਦੇ ਤੁਸੀਂ? ਇਹਨਾਂ ਫੇਸਬੁੱਕ ਤੋਂ ਮੇਰਾ ਨੰਬਰ ਕੱਢਿਆ, ਫੋਟੋ ਦੇ ਨਾਲ ਨੰਬਰ ਪਾਇਆ, ਫੇਸਬੁੱਕ ਤੇ ਪਾਈ ਸੀ ਫੋਟੋ ਮੈਂ। ਇਹਨਾਂ ਮੈਨੂੰ ਕਾਲ ਕੀਤੀ ਤੇ ਮੈਂ ਹਾਂਜੀ ਹਾਂਜੀ, ਇਹਦਾ ਨਾਮ ਪੁੱਛਿਆ, ਐਡਰੈਸ ਪੁੱਛਿਆ ਤੇ ਦੱਸਿਆ। ਫਿਰ ਮੈਂ ਹਾਂਜੀ ਇਹੋ ਹੀ ਹੈ ਜੀ। ਹਾਂਜੀ।
ਤੇ ਕੋਈ ਪੋਸਟ ਤੁਸੀਂ ਗੁੰਮਸ਼ੁਦਾ ਦੀ ਪਾਈ ਸੀ? ਕਦੋਂ ਦਾ ਇਹ ਹੋਇਆ ਸੀਗਾ?
ਜੀ, ਇਹ 12 ਫਰਵਰੀ ਦਾ ਹੋਇਆ ਸੀ।
ਅੱਛਾ।
ਹਾਂਜੀ, ਗੁੰਮਸ਼ੁਦਾ ਦੀ ਪੋਸਟ ਪਾਈ ਸੀ ਮੈਂ।
police ਮੁਲਾਜ਼ਮਾਂ ਨੇ ਜਿਹੜੇ ਹੈਗੇ SSF ਵਾਲੇ ਨੇ, ਇਹਨਾਂ ਨੇ ਦੇਖੀ ਫਿਰ?
ਹਾਂਜੀ ਹਾਂਜੀ, ਇਹਨਾਂ ਫੋਟੋ ਦੇਖੀ ਤੇ ਨਾਲੇ ਇਹਨਾਂ ਨੂੰ ਰਸਤੇ 'ਚ ਵੇਖਿਆ ਨਾ, ਤੇ ਉਹਨਾਂ ਫਿਰ ਫੋਟੋ ਵੇਖੀ ਫੇਸਬੁੱਕ ਤੇ, ਤੇ ਇਹਨਾਂ ਉਹ ਫੋਟੋ ਫੇਸਬੁੱਕ ਤੋਂ ਫੋਟੋ ਦਾ ਨੰਬਰ ਚੁੱਕਿਆ ਤੇ ਮੈਨੂੰ ਕਾਲ ਕੀਤੀ ਨਾ ਉਸੇ ਵੇਲੇ, ਤੇ ਮੈਂ ਕਾਲ ਚੁੱਕ ਕੇ ਦੱਸਿਆ ਵੀ ਤੁਹਾਡਾ ਬ੍ਰਦਰ?
ਅੱਛਾ।
ਮੈਂ ਹਾਂਜੀ ਹਾਂਜੀ, ਇਹਦਾ ਕਰਕੇ ਸਾਰੀ ਗੱਲ ਹੋਈ ਆ। ਰਾਤ 11:30 ਤੋਂ ਲੈ ਕੇ 12:30 ਵਜੇ ਤੱਕ ਇਹ ਗੱਲ ਹੁੰਦੀ ਰਹੀ ਆ ਵੀ ਸੱਚੀ ਤੁਹਾਡਾ ਬ੍ਰਦਰ ਹੈ, ਕਿੱਥੇ ਗਿਆ ਸੀ, ਕੀ ਹਿਸਾਬ ਕਿਤਾਬ ਹੈ ਜੀ।
ਤੇ ਜਿੱਦਾਂ ਕਿ ਜਿਹੜੀ SSF ਜਿਹੜੀ ਹੈਗੀ ਆ ਫੋਰਸ ਹੈਗੀ ਆ, ਸੜਕ ਸੁਰੱਖਿਆ ਲਈ ਬਣੀ ਹੈ, ਲੇਕਿਨ ਇਦਾਂ ਦਾ ਇੱਕ ਇਨਸਾਨੀਅਤ ਦੀ ਮਿਸਾਲ ਵੀ ਪੈਦਾ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਤੁਹਾਡੇ ਵਿਛੜੇ ਭਰਾ ਨੂੰ ਦੁਬਾਰਾ ਮਿਲਾਇਆ, ਤੇ ਕੀ ਕਹੋ?
ਹਾਂਜੀ, ਮਹਾਰਾਜ, ਇਹ ਵਰਦਾਨ ਤੋਂ ਵੱਧ ਕੇ ਕੀ ਆ ਜਿਹਨਾਂ ਸਾਨੂੰ ਵਿਛੜਿਆ ਭਰਾ ਮਿਲਾਤਾ। ਇਹਦੇ ਸੁਰੱਖਿਆ ਸੁਰੱਖਿਆ ਵਾਸਤੇ ਹੈਗੀ ਹੈਗੀ ਆ, ਬਾਕੀ ਜਿਹੜੇ ਵਿਛੜਿਆ ਮਿਲਾਉਂਦੀ ਉਹ ਸਾਰਿਆਂ ਨੂੰ ਵਧੀਆ ਗੱਲ ਹੈ। ਬਹੁਤ ਵਧੀਆ ਕੰਮ ਕੀਤਾ ਪੰਜਾਬ police ਨੇ, ਉਹ ਸੌਰੀ SF ਨੇ, ਤੇ ਸੀਐਮਸਓ ਦਾ ਬਹੁਤ ਧੰਨਵਾਦ ਹੈ ਜਿਹੜੇ ਗੱਡੀਆਂ ਚਲਾ ਕੇ ਜੇ ਵਿਛੜਿਆ ਮਿਲਾਉਂਦੀ ਆ ਤੇ ਜਿਹੜੇ ਕੋਈ ਨੁਕਸਾਨ ਹੁੰਦਾ ਕਿਸੇ ਦਾ ਉਹ ਵੀ ਪੂਰਾ ਕਰਦੀ ਹੈ, ਮਤਲਬ ਕਿ ਨੁਕਸਾਨ ਨਹੀਂ ਹੋਣ ਦਿੰਦੀ ਕਿਸੇ ਦਾ ਵੀ।